ਵਾਹ ਜੀ ਵਾਹ।
ਜਾਣੀ ਸੀ, ਇਹ ਵੀ ਜਾਣੀ ਸੀ, ਦੋਏ ਕੰਧਾਂ ਜਾਣ। ਤੇੜਾਂ ਦੇ ਕੰਧਾਂ ਜਾ ਕੇ ਸਾਰੀਆਂ ਦੇ ਤੇੜਾਂ ਸਾਰੀਆਂ ਆਏ। ਉਹਦੇ ਗੱਡੀ ਤੇਲ ਆ।
ਉੱਪਰ ਦੇਖ ਤੂੰ, ਆਪਣਾ ਕਿੱਡਾ ਅੱਗ ਲੱਗ ਗਈ।
ਅੱਜ ਜਿਹੜੀ ਇਹ ਰਕੇਸ਼ ਕੁਮਾਰ ਗੱਬਰ ਦੀ ਦੁਕਾਨ ਤੇ ਅੱਗ ਲੱਗੀ ਸੀਗੀ ਤੇ ਬਿਜਲੀ ਦਾ ਸ਼ਾਰਟ ਸਰਕਟ ਹੋਣ ਨਾਲ ਇਹ ਅੱਗ ਲੱਗੀ ਸੀਗੀ। ਸਾਰੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਤੇ ਫਾਇਰ ਬ੍ਰਿਗੇਡ ਦੀ ਸਾਰੀ ਟੀਮ ਦੇ ਸਹਿਯੋਗ ਨਾਲ ਇਹ ਅੱਗ ਤੇ ਜਿਹੜਾ ਕਾਬੂ ਪਾ ਲਿਆ। ਜਿਹੜਾ ਰਕੇਸ਼ ਕੁਮਾਰ ਗੱਬਰ ਦੁਕਾਨ ਦਾ ਮਾਲਕ ਸੀ ਤੇ ਵੀਡੀਓ ਗੇਮਾਂ, ਆਪਣਾ ਬੈਟ, ਪਤੰਗ ਇਹ ਸਮਾਨ ਵੇਚਦਾ ਸੀਗਾ, LCD ਵਗੈਰਾ, ਜੀਹਤੋਂ ਆਪਣੀ ਦੁਕਾਨ ਤੇ ਅੱਗ ਲੱਗਣ ਦਾ ਸੀਨ ਦੇਖਿਆ ਨਹੀਂ ਗਿਆ, ਜੋ ਘਬਰਾ ਕੇ ਥੋੜਾ ਬੇਹੋਸ਼ ਹੋ ਗਿਆ ਸੀ, ਜਿਹਨੂੰ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਸਾਰੇ ਜਣੇ ਲੈ ਕੇ ਗਏ, ਜਿੱਥੇ ਹੁਣ ਉਹ ਠੀਕ ਹੈ ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਤੰਦਰੁਸਤ ਰਹੇ ਤੇ ਦੁਬਾਰਾ ਉਸੇ ਤਰ੍ਹਾਂ ਆਪਣੀ ਦੁਕਾਨ ਨੂੰ ਚਲਾਉਣ ਦੇ ਵਿੱਚ ਕਾਮਯਾਬ ਹੋਵੇ।